ਯਾਰ ਦੁਨੀਆ ਚੋਂ ਗੁਰਮੀਤ ਸਿੱਧੂ ਉਹਨਾਂ ਦੇ ਘਰ ਆਪਾਂ ਅੱਜ ਦੇਖ ਰਹੇ ਹਾਂ ਕੋਈ ਮੀਟਿੰਗ ਨੂੰ ਸੰਬੋਧਨ ਕਰਨਾ, ਕੀ ਹੈਗਾ ਅੱਜ ਦਾ ਏਜੰਡਾ ਮੀਟਿੰਗ ਦਾ?
ਅੱਜ ਦਾ ਏਜੰਡਾ ਜੀ, ਜਿਹੜਾ ਸਰਕਾਰ ਨੇ ਇੱਕ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਇਹ ਸਾਨੂੰ ਸਾਰਿਆਂ ਨੂੰ ਪਤਾ ਆ। ਅਸੀਂ ਉਹ ਤੋਂ ਜਾਣੂ ਕਰਾਉਣ ਲਈ ਸਾਰੇ ਹਰ ਹਰ ਮੁਹੱਲੇ ਦੇ ਵਿੱਚ, ਹਰ ਵਾਰਡ ਦੇ ਵਿੱਚ ਜਾ ਰਹੇ ਆ। ਸੋ ਅੱਜ ਅ, ਇਹਨਾਂ ਦੇ ਵਾਰਡ ਦੇ ਵਿੱਚ ਆਏ ਆ ਅਸੀਂ। ਇਹਦੇ ਵਿੱਚ ਅਸੀਂ ਇਹਨਾਂ ਨੂੰ ਇਹ ਦੱਸਿਆ ਕਿ ਜੋ ਬੱਚੇ ਇਹਨਾਂ ਦੇ ਨਸ਼ਾ ਪੀ ਰਹੇ ਨੇ, ਉਹਨਾਂ ਨੂੰ ਸਾਨੂੰ ਦਿਓ, ਅਸੀਂ ਜਿਹੜੇ ਛੱਡਣਾ ਚਾਹੁੰਦੇ ਨੇ ਉਹਨਾਂ ਦਾ ਅਸੀਂ ਨਸ਼ਾ ਛਡਾਵਾਂਗੇ, ਔਰ ਜਿਹੜੇ ਬੰਦੇ ਇਹਨਾਂ ਨੂੰ ਨਸ਼ਾ ਵੇਚ ਰਹੇ ਨੇ ਉਹਨਾਂ ਦਾ ਸਾਨੂੰ ਪਤਾ ਦੱਸੋ, ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ ਤੇ ਉਹਨਾਂ ਨੂੰ ਅਸੀਂ ਜਿਹੜਾ ਆ ਉਹ ਫੜ ਕੇ ਜੇਲ੍ਹ ਪਹੁੰਚਾਵਾਂਗੇ।
ਐਸਐਚਓ ਮਾਡਲ ਟਾਊਨ ਤੁਹਾਡੇ ਕੋਲ ਇੱਥੇ ਆਏ ਆ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਨਸ਼ਿਆਂ ਦੇ ਵਿਰੁੱਧ ਜਿਹੜਾ ਹਮਲਾ ਬੋਲ ਨਸ਼ਾ ਛਡਾਊ ਕੰਮ ਸ਼ੁਰੂ ਕੀਤਾ ਗਿਆ, ਬੜਾ ਹੀ ਪ੍ਰਸ਼ੰਸਨਿਕ ਅ, ਕੰਮ ਹੈਗਾ। ਔਰ ਇਹਦੇ ਵਿੱਚ ਐਸਐਚਓ ਮਾਡਲ ਟਾਊਨ ਸਾਹਿਬ ਸਾਡੇ ਕੋਲ ਆਏ ਔਰ ਸਾਡੇ ਵਾਰਡ ਦੇ ਸਮੁੱਚੇ ਲੋਕਾਂ ਨੂੰ ਨਸ਼ਿਆਂ ਦੇ ਪ੍ਰਤੀ ਜਾਗਰੂਕ ਕਰਨ ਔਰ ਸਰਕਾਰ ਦੀਆਂ ਗਾਈਡਲਾਈਨਸ ਜੋ ਇਹਨਾਂ ਵੱਲੋਂ ਦਿੱਤੀਆਂ ਗਈਆਂ, ਅ, ਬਹੁਤ ਵਧੀਆ ਤਰੀਕੇ ਦੇ ਨਾਲ ਗਾਈਡ ਕੀਤਾ ਗਿਆ। ਔਰ ਮੈਂ ਤਾਂ ਪੂਰੇ ਪੰਜਾਬ ਵਾਸੀਆਂ ਨੂੰ ਹੀ ਨਹੀਂ, ਪੂਰੇ ਹਿੰਦੁਸਤਾਨ ਵਾਸੀਆਂ ਨੂੰ ਇਸ ਨਸ਼ਾ ਛਡਾਊ ਮੁਹਿੰਮ ਦੇ ਤਹਿਤ ਇਹ ਅਪੀਲ ਕਰਨਾ ਚਾਹੁੰਦਾ ਹਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਨੇ ਸਾਨੂੰ ਬਹੁਤ ਬੁਰੀ ਤਰ੍ਹਾਂ ਦੇ ਨਾਲ ਕੋਸਣਾ, ਜੇਕਰ ਅਸੀਂ ਅੱਜ ਨਸ਼ਿਆਂ ਵਿਰੁੱਧ ਨਾ ਖੜੇ ਹੋਏ, ਨਾ ਆਵਾਜ਼ ਬੁਲੰਦ ਕੀਤੀ, ਤਾਂ ਪੰਜਾਬ ਦੀ ਜਵਾਨੀ ਦਾ ਤਾਂ ਘਾਣ ਹੋਣਾ ਹੀ ਹੋਣਾ ਹੈ, ਪੰਜਾਬ ਦੇ ਰੁਜ਼ਗਾਰ ਦਾ ਵੀ। ਔਰ ਤੁਸੀਂ ਦੇਖਦੇ ਆ ਕਿ ਅੱਜ ਇਹਨਾਂ ਨਸ਼ਿਆਂ ਦੇ ਕਰਕੇ ਹੀ ਪੰਜਾਬ ਦੇ ਵਿੱਚ ਬਿਰਲੇ ਬਿਰਲੇ ਨੌਜਵਾਨ ਰਹਿ ਗਏ। ਜਿਹੜੇ ਕੋਈ ਪੜ੍ਹੇ ਲਿਖੇ ਨੌਜਵਾਨ ਹਨ, ਉਹ ਪੰਜਾਬ ਤੋਂ ਕੂਚ ਕਰਕੇ ਵਿਦੇਸ਼ਾਂ ਵੱਲ ਨੂੰ ਜਾ ਰਹੇ ਹਨ। ਸੋ ਮੇਰੀ ਸਾਰੇ ਸਮੁੱਚੇ ਪੰਜਾਬੀਆਂ ਨੂੰ ਇਹ ਅਪੀਲ ਹੈ ਕਿ ਆਪਾਂ ਤਹੱਈਆ ਕਰਕੇ ਪੰਜਾਬ ਦੇ ਵਿੱਚ ਜਿਹੜਾ ਛੇਵਾਂ ਨਸ਼ਿਆਂ ਦਾ ਦਰਿਆ ਵਗ ਰਿਹਾ, ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰੀਏ।
ਯੁੱਧ ਨਸ਼ਿਆਂ ਵਿਰੁੱਧ। ਸੋ ਤੁਹਾਡੇ ਕੋਲ ਤਾਂ ਆਏ ਆ ਕਿ ਤੁਸੀਂ ਸਾਰੇ ਜਿਹੜੇ ਆ ਯੁੱਧ ਨਸ਼ਿਆਂ ਵਿਰੁੱਧ ਵਿੱਚ ਸਰਕਾਰ ਦਾ ਸਰਕਾਰ ਦੇ ਮੋਢੇ ਨਾਲ ਮੋਢਾ ਲਾ ਕੇ ਚੱਲੋ ਤੇ ਜਿਹੜਾ ਬੰਦਾ ਕੋਈ ਵੇਚਦਾ ਆ, ਨਸ਼ਾ ਵੇਚਦਾ, ਸਪੈਸ਼ਲੀ ਚਿੱਟਾ ਜਿਹੜਾ ਵੇਚਦਾ ਆ, ਉਹਨੂੰ ਆਪਾਂ ਕਾਨੂੰਨ ਦੇ ਹਵਾਲੇ ਕਰੀਏ। ਤੇ ਜੇ ਕੋਈ ਵੇ- ਪੀਣ ਵਾਲਾ ਤੁਹਾਡਾ ਬੱਚਾ ਹੈਗਾ ਆ, ਕੋਈ ਵੀ ਆ ਤੁਹਾਡਾ, ਤੇ ਉਹਨੂੰ ਆਪਾਂ ਜਿਹੜਾ ਆ ਪੀਣ ਵਾਲੇ ਅ, ਆਪਾਂ ਉਹ ਸੈਂਟਰ ਜਾਂ ਉਹਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਾਖਲ ਕਰਵਾ ਦਿਆਂਗੇ। ਇਹ ਸਰਕਾਰ ਦੀ ਮੁਹਿੰਮ ਹੈ ਜਿਹੜੀ ਇਹ ਬੱਚਿਆਂ ਨੂੰ, ਜਿਹੜੇ ਤੁਹਾਡਿਆਂ ਨੂੰ ਨਸ਼ਾ ਲੱਗ ਚੁੱਕਾ ਆ, ਜਿਹੜੇ ਬੱਚੇ ਜਿਹੜੇ ਪੇਸ਼ੈਂਟ ਬਣ ਚੁੱਕੇ ਨੇ, ਮਰੀਜ਼ ਆ ਉਹ, ਉਹਨਾਂ ਨੂੰ ਆਪਾਂ ਇਹ ਨਹੀਂ ਕਹਿੰਦੇ ਕਿ ਨਸ਼ੇੜੀ ਆ ਉਹ। ਨਸ਼ੇੜੀ ਵਰਡ ਜਿਹੜਾ ਬਹੁਤ ਮਾੜਾ ਆ। ਉਹ ਮਰੀਜ਼ ਨੇ, ਐਡਿਕਟ ਨੇ। ਐਡਿਕਟ ਬੰਦਾ ਜਿਹੜਾ ਹੋ ਜਾਂਦਾ, ਉਹ ਗੁਲਾਮ ਹੋ ਜਾਂਦਾ ਉਸ ਚੀਜ਼ ਦਾ। ਐਡਿਕਸ਼ਨ ਜਿਹੜੀ ਗੁਲਾਮ ਦਾ ਗੁਲਾਮੀ ਦਾ ਨਾਂ ਆ। ਐਡਿਕਟ ਨੇ, ਉਹ ਰਹਿ ਨਹੀਂ ਸਕਦੇ ਉਸ ਚੀਜ਼ ਤੋਂ ਬਿਨਾਂ। ਉਹਨਾਂ ਦਾ ਕਸੂਰ ਨਹੀਂ ਰਹਿ ਜਾਂਦਾ ਜਿਹੜੇ ਉਹ ਐਡਿਕਟ ਹੋ ਜਾਂਦੇ ਨੇ। ਸੋ ਅਸੀਂ ਉਹਨਾਂ ਬੱਚਿਆਂ ਨੂੰ, ਉਹ ਸਾਡੇ ਭੈਣ ਭਰਾ ਨੇ, ਉਹਨਾਂ ਨੂੰ ਆਪਾਂ ਸਮਾਜ ਦੇ ਵਿੱਚ ਦੁਬਾਰਾ ਤੋਂ ਰਲਾਉਣਾ ਆ ਆਪਣੇ ਨਾਲ, ਦੁਬਾਰਾ ਤੋਂ ਆਪਣੇ ਪੰਜਾਬ ਦੀ ਖੁਸ਼ਹਾਲੀ ਲਈ ਉਹਨਾਂ ਬੱਚਿਆਂ ਨੂੰ ਆਪਾਂ ਨਾਲ ਰਲਾਉਣਾ ਆਪਣੇ। ਇਸ ਕਰਕੇ ਆਪਾਂ ਜਿਹੜਾ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਜਮ੍ਹਾਂ ਕਰਾਵਾਂਗੇ, ਦਾਖਲ ਕਰਾਵਾਂਗੇ। ਜਿੱਦਣ ਉਹ ਠੀਕ ਹੋ ਕੇ ਵਾਪਸ ਆਊਗਾ ਤੇ ਉਹਨੂੰ ਵਧੀਆ ਮਾਹੌਲ ਦੇਵਾਂਗੇ। ਉਹਨੂੰ ਉਹ ਮਾਹੌਲ ਨਹੀਂ ਦੇਣਾ ਜਿਹੜਾ ਜਿਹੜੇ ਮਾਹੌਲ 'ਚ ਪਹਿਲਾਂ ਵਿਗੜਿਆ ਸੀ, ਉਹਨੂੰ ਵਧੀਆ ਮਾਹੌਲ ਦੇਵਾਂਗੇ। ਘਰ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਜਿਹੜਾ ਪਿਆਰ ਨਾਲ ਰਹੋ, ਫਰੈਂਡਲੀ ਰਹੋ, ਤੇ ਬੱਚਾ ਤੁਹਾਡਾ ਤੁਹਾਡਾ ਕਦੇ ਵੀ ਵਿਗੜਦਾ ਨਹੀਂ ਆ। ਬੱਚਾ ਉਦੋਂ ਵਿਗੜਨਾ ਸ਼ੁਰੂ ਹੁੰਦਾ ਜਿਹੜੇ ਘਰ ਦੇ ਵਿੱਚੋਂ ਫਰੈਂਡਲੀ ਜਿਹੜਾ ਉਹਨੂੰ ਐਟਮੋਸਫੀਅਰ ਨਹੀਂ ਮਿਲਦਾ। ਆਪਾਂ ਸਾਰੇ ਪੇਰੈਂਟਸ ਜਿਹੜੇ ਬਿਜ਼ੀ ਹੋ ਜਾਂਦੇ ਆਪਣੇ ਆਪਣੇ ਕੰਮਾਂ 'ਚ, ਬੱਚਾ ਫਿਰ ਗਲਤ ਸੰਗਤ ਵਿੱਚ ਰਲ ਜਾਂਦਾ, ਸਾਨੂੰ ਪਤਾ ਨਹੀਂ ਲੱਗਦਾ ਕਦੋਂ ਰਲ ਗਿਆ। ਸੋ ਜਿਨ੍ਹਾਂ ਦੇ ਬੱਚੇ ਰਲ ਗਏ ਨੇ, ਉਹ ਬੱਚਿਆਂ ਨੂੰ ਵਾਪਸ ਲਿਆਈਏ, ਆਪਾਂ ਮੁੱਖ ਧਾਰਾ ਵਿੱਚ ਸ਼ਾਮਲ ਕਰੀਏ, ਤਾਂ ਕਿ ਜਿਹੜਾ ਸਾਡਾ ਸਮਾਜ ਆ ਉਹ ਪਹਿਲਾਂ ਹੀ ਤਰ੍ਹਾਂ ਜਿਹੜਾ ਪੰਜਾਬ ਆ ਉਹ ਖੇਡਾਂ ਵਿੱਚ, ਪੜ੍ਹਾਈ ਵਿੱਚ ਅੱਵਲ ਆਵੇ ਸਾਰੇ ਸਟੇਟਾਂ ਦੇ ਵਿੱਚੋਂ। ਠੀਕ ਹੈ ਜੀ? ਚਲੋਗੇ ਸਾਰੇ ਸਾਡੇ ਨਾਲ ਰਲ ਕੇ? Very good. ਚਲੋ ਸਾਰੇ ਕਸਮ ਖਾਈਏ ਆਪਾਂ ਕਿ ਸਾਰੇ ਪੰਜਾਬ ਨੂੰ ਆਪਾਂ ਜਿਹੜਾ ਆਪਣੇ ਹੁਸ਼ਿਆਰਪੁਰ ਨੂੰ ਨਸ਼ਾ ਮੁਕਤ ਕਰਾਂਗੇ, ਨਸ਼ਾ ਮੁਕਤ ਕਰਵਾਵਾਂਗੇ। ਇਹਦੇ ਲਈ ਸਾਨੂੰ ਜੋ ਵੀ ਕਰਨਾ ਪਵੇ, ਜੋ ਕੰਮ ਵੀ ਕਰਨਾ ਪਵੇ ਉਹ ਕਰਾਂਗੇ। ਠੀਕ ਹੈ? ਪੁਲਿਸ ਦਾ ਸਹਿਯੋਗ ਦਿਓ, ਪੁਲਿਸ ਤੁਹਾਡੇ ਨਾਲ ਆ। ਤੁਹਾਡਾ ਕਿਸੇ ਦਾ ਵੀ ਨਾਮ ਕਦੇ ਵੀ ਡਿਸਕਲੋਜ਼ ਨਹੀਂ ਕੀਤਾ ਜਾਏਗਾ, ਨਹੀਂ ਦੱਸਿਆ ਜਾਏਗਾ ਕਿਹੜੇ ਬੰਦੇ ਨੇ ਨਸ਼ੇ ਵਾਲੇ ਦੀ ਖਬਰ ਦਿੱਤੀ ਆ। ਸੋ ਬਰਾਏ ਮਿਹਰਬਾਨੀ, ਮੇਰਾ ਨੰਬਰ ਤੁਹਾਡੇ ਕੋਲ ਸਾਰਿਆਂ ਕੋਲ ਆ ਚੁੱਕਾ ਆ। ਜੇ ਕੋਈ ਬੰਦਾ ਤੁਹਾਨੂੰ ਲੱਗਦਾ ਕਿ ਵੇਚਣ ਵਾਲਾ ਆ, ਮੈਨੂੰ ਉਸੇ ਵੇਲੇ ਫੋਨ ਕਰੋ, ਦੱਸੋ ਮੈਨੂੰ, ਉਸੇ ਵੇਲੇ ਪੁਲਿਸ ਆਪਣੀ ਕਾਰਵਾਈ ਕਰੇਗੀ। ਠੀਕ ਹੈ ਜੀ? ਸਾਰੇ ਨਾਲ ਹੋ ਸਾਡੇ? Very good. M C ਸਾਹਿਬ, ਤੁਸੀਂ ਕੁਝ?
ਸਭ ਤੋਂ ਪਹਿਲਾਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਅਭਿਆਨ, ਉਹਦੇ ਵਿੱਚ ਤੁਸੀਂ ਪਹੁੰਚੇ ਆ, ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸਾਥੀਓ, ਸਮਾਂ ਵੀ ਬਹੁਤ ਹੋ ਗਿਆ ਔਰ ਤੁਸੀਂ ਵੀ ਆਪਣੇ ਆਪਣੇ ਰੁਝੇਵਿਆਂ ਦੇ ਵਿੱਚ ਵਿਅਸਤ ਹੋਣਾ। ਮੈਂ ਇੱਕੋ ਹੀ ਗੱਲ ਕਵਾਂਗਾ ਕਿ ਅੱਜ ਸਾਨੂੰ ਮੌਕਾ ਹੈਗਾ ਇਹਨਾਂ ਨਸ਼ਿਆਂ ਵਿਰੁੱਧ ਖੜੇ ਹੋਣ ਦਾ। ਯਾਦ ਰੱਖਿਓ, ਅੱਜ ਅਗਰ ਅਸੀਂ ਨਸ਼ਿਆਂ ਦੇ ਵਿਰੁੱਧ ਆਵਾਜ਼ ਬੁਲੰਦ ਨਹੀਂ ਕੀਤੀ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਸਾਡੇ ਆਉਣ ਵਾਲੀ ਜਨਰੇਸ਼ਨ ਨੇ ਤੁਹਾਨੂੰ ਸਾਰਿਆਂ ਨੂੰ, ਮੈਨੂੰ ਵੀ ਬੜੇ ਬੁਰੀ ਤਰ੍ਹਾਂ ਦੇ ਨਾਲ ਕੋਸਣਾ ਕਿ ਤੁਸੀਂ ਸਮਾਜ ਨੂੰ ਸਿਰਜਣ ਦੇ ਵਿੱਚ ਕਿਹੜਾ ਯੋਗਦਾਨ ਦਿੱਤਾ। ਇਹ ਗੱਲ ਯਾਦ ਰੱਖਿਓ, ਸਾਡੇ ਬੱਚਿਆਂ ਨੇ ਸਾਨੂੰ ਤਾਨਿਆਂ ਮਿਹਨਿਆਂ ਦੇ ਨਾਲ ਮਾਰਨਾ ਕਿ ਪੰਜਾਬ ਦੇ ਵਿੱਚ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਜਿਹਦੇ ਵਿੱਚ ਜਵਾਨੀ ਦਾ, ਕਿਸਾਨੀ ਦਾ ਔਰ ਰੁਜ਼ਗਾਰ ਦਾ ਹਰ ਤਰ੍ਹਾਂ ਦਾ ਘਾਣ ਹੋ ਰਿਹਾ, ਉਹਦੇ ਵਾਸਤੇ ਤੁਸੀਂ ਕੀ ਕੀਤਾ? ਸੋ ਮੇਰੀ ਤਾਂ ਤੁਹਾਨੂੰ ਸਾਰੇ ਸੱਜਣਾ ਮਿੱਤਰਾਂ ਨੂੰ ਵੱਡੇ ਬਜ਼ੁਰਗਾਂ ਨੂੰ, ਨੌਜਵਾਨ ਵੀਰ ਬੜੀ ਵੱਡੀ ਤਾਦਾਦ ਦੇ ਵਿੱਚ ਆਏ ਆ, ਉਹਨਾਂ ਦੇ ਅੱਗੇ ਇਹੋ ਹੀ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜੋ ਪੰਜਾਬ ਦੇ ਵਿੱਚ ਨਸ਼ਿਆਂ ਦਾ ਦਰਿਆ ਵਗ ਰਿਹਾ, ਅਸੀਂ ਇਹ ਜਿੱਦਾਂ ਸਮੁੰਦਰ ਬੂੰਦ ਬੂੰਦ ਦੇ ਨਾਲ ਭਰਦਾ, ਅਸੀਂ ਇਕੱਲਾ ਇਕੱਲਾ ਬੰਦਾ ਇਕੱਠ ਹੋ ਕੇ ਅਗਰ ਪੁਲਿਸ ਪ੍ਰਸ਼ਾਸਨ ਦਾ ਸਾਥ ਦਈਏ ਤਾਂ ਕੋਈ ਵੀ ਇਦਾਂ ਦੀ ਔਕੜ ਨਹੀਂ ਜਿਹਨੂੰ ਹੱਲ ਨਹੀਂ ਕੀਤਾ ਜਾ ਸਕਦਾ, ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਜਿਸ ਤਰ੍ਹਾਂ ਕਿ ਐਸਐਚਓ ਸਾਹਿਬ ਨੇ ਆਪਣੇ ਨੰਬਰ ਵੀ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੇ ਆ, ਹੋਰ ਵੀ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਗਾਈਡਲਾਈਨ ਜੋ ਪੰਜਾਬ ਸਰਕਾਰ ਦੀਆਂ ਨਸ਼ਿਆਂ ਦੇ ਵਿਰੁੱਧ ਹੈਗੀਆਂ ਉਹਨਾਂ ਬਾਰੇ ਤੁਹਾਨੂੰ ਦੱਸਿਆ। ਆਪਾਂ ਉਹਨਾਂ ਗਾਈਡਲਾਈਨ ਨੂੰ ਆਪਣੇ ਜੀਵਨ ਦੇ ਵਿੱਚ ਅਪਣਾ ਕੇ ਘੱਟ ਤੋਂ ਘੱਟ ਆਪਣੇ ਘਰ ਨੂੰ, ਆਪਣੇ ਸਮਾਜ ਨੂੰ, ਆਪਣੇ ਵਾਰਡ ਨੂੰ ਤਾਂ ਨਸ਼ਿਆਂ ਤੋਂ ਮੁਕਤ ਕਰੀਏ। ਜਿੱਥੇ ਰਹੀ ਗੱਲ ਸਾਡੀ ਜ਼ਮਾਨਤ ਦੇਣ ਦੀ ਜਾਂ ਹੋਰ ਕਿਸੇ ਵੀ ਇਸ ਤਰ੍ਹਾਂ ਦਾ ਜੋ ਚਿੱਟੇ ਦਾ ਕੇਸ ਸਾਹਮਣੇ ਆਉਂਦਾ ਹੈ, ਮੇਰੀ ਤਾਂ ਪਹਿਲਾਂ ਤੋਂ ਹੀ ਇਹ ਕੋਸ਼ਿਸ਼ ਰਹੀ ਹੈ ਕਿ ਮੈਂ ਕਿਸੇ ਵੀ ਨਸ਼ਾ ਤਸਕਰ ਦੇ ਹੱਕ ਦੇ ਵਿੱਚ ਕਦੀ ਵੀ ਨਾ ਤਾਂ ਜ਼ਮਾਨਤ ਕਰਾਉਣ ਗਿਆ, ਨਾ ਕਰਵਾਉਣ ਜਾਵਾਂਗਾ, ਚਾਹੇ ਉਸ ਦੇ ਲਈ ਮੈਨੂੰ ਕਿਸੇ ਵੀ ਤਰ੍ਹਾਂ ਦੀ ਔਕੜ ਦਾ ਸਾਹਮਣਾ ਕਿਉਂ ਨਾ ਕਰਨਾ ਪਵੇ। ਸੋ ਮੇਰੀ ਵਾਰਡ ਵਾਸੀਆਂ ਦੇ ਅੱਗੇ ਇਹੀ ਬੇਨਤੀ ਹੈ ਕਿ ਤੁਸੀਂ ਮੇਰੀਆਂ ਬਾਹਾਂ ਹੋ, ਅਗਰ ਤੁਸੀਂ ਮੇਰੇ ਦੇ ਮੇਰੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਦੇ ਹੋ ਤਾਂ ਮੈਂ ਪੂਰੀ ਤਨਦੇਹੀ ਦੇ ਨਾਲ ਇਹ ਤੁਹਾਨੂੰ ਭਰੋਸਾ ਦਿਵਾਉਣਾ, ਪੁਲਿਸ ਪ੍ਰਸ਼ਾਸਨ ਨੂੰ ਭਰੋਸਾ ਦਿਵਾਉਣਾ ਕਿ ਮੈਂ ਵਾਰਡ ਦੇ ਵਿੱਚੋਂ ਜਿਹੜਾ ਥੋੜਾ ਬਹੁਤ ਨਸ਼ੇ ਦੇ ਤਸਕਰ ਬੈਠੇ ਆ, ਛੁਪ ਕੇ ਬੈਠੇ ਆ, ਜਾਂ ਜਿਹੜੇ ਨੌਜਵਾਨ ਨਸ਼ਾ ਕਰਦੇ ਆ, ਉਹਨਾਂ ਦਾ ਨਸ਼ਾ ਛੁਡਾਉਣ ਦੇ ਲਈ ਪੂਰੀ ਪੁਰਜ਼ੋਰ ਕੋਸ਼ਿਸ਼ ਕਰਾਂਗਾ। ਔਰ ਜਿਹੜੇ ਨਸ਼ਾ ਤਸਕਰ ਅੱਜ ਵੀ ਛੁਪ ਕੇ ਜਾਂ ਕਿਸੇ ਦੀ ਮਦਦ ਦੇ ਨਾਲ, ਨੈਕਸਸ ਦੀ ਮਦਦ ਦੇ ਨਾਲ ਨਸ਼ਾ ਸਪਲਾਈ ਕਰਦੇ ਆ ਜਾਂ ਵੇਚਦੇ ਆ, ਉਹਨਾਂ ਸਾਰਿਆਂ ਦਾ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕਰਾਂਗਾ ਔਰ ਆਪਣੇ ਵਾਰਡ ਦੇ ਵਿੱਚੋਂ, ਪੂਰੇ ਪੰਜਾਬ ਦੇ ਵਿੱਚੋਂ ਨਸ਼ਾ ਛੱਡਣ ਦੀ ਜੋ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਆ, ਉਸ ਦੇ ਵਿੱਚ ਆਪਣੇ ਵਾਰਡ ਦੇ ਸਾਥੀਆਂ ਦੇ ਨਾਲ ਪੂਰਨ ਸਹਿਯੋਗ ਦੇਵਾਂਗਾ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ, ਪੁਲਿਸ ਪ੍ਰਸ਼ਾਸਨ ਦਾ ਔਰ ਜਿੰਨੇ ਵੀ ਸਤਿਕਾਰਯੋਗ ਸਾਥੀ ਆਏ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਇੱਕ ਵਾਰ ਫੇਰ ਇਹੀ ਅਪੀਲ ਕਰਾਂਗਾ ਕਿ ਕਿਸੇ ਵੀ ਵਿਅਕਤੀ ਦਾ ਜੋ ਨਸ਼ਾ ਕਰਦਾ ਹੈ ਨੌਜਵਾਨ ਜਾਂ ਨਸ਼ਾ ਵੇਚਦਾ ਹੈ, ਮੈਨੂੰ ਸੂਚਿਤ ਕਰੋ। ਮੇਰਾ ਲਗਭਗ ਹਰ ਇੱਕ ਵਾਰਡ ਦੇ ਵਿਅਕਤੀ ਦੇ ਕੋਲ, ਤੁਹਾਡੇ ਸਾਰਿਆਂ ਦੇ ਕੋਲ ਮੇਰਾ ਨੰਬਰ ਪਿਆ। ਜਿਸ ਕਿਸੇ ਦੇ ਕੋਲ ਵੀ ਮੇਰਾ ਨੰਬਰ ਨਹੀਂ ਹੈ ਤੇ ਮੇਰਾ ਨੰਬਰ ਨੋਟ ਕਰ ਲਓ, ਅਠਾਨਵੇਂ ਇੱਕ ਸੌ ਤਰਤਾਲੀ ਇਕਤਾਲੀ ਇੱਕ ਸੌ ਇਕਿਆਸੀ। ਤੁਸੀਂ ਮੈਨੂੰ ਸੂਚਿਤ ਕਰ ਦੇਣਾ, ਬਾਕੀ ਮੈਂ ਜਾਣਾ, ਮੇਰਾ ਕੰਮ ਜਾਣੇ। ਪੁਲਿਸ ਪ੍ਰਸ਼ਾਸਨ ਨੂੰ ਮੈਂ ਪੂਰੀ ਤਨਦੇਹੀ ਦੇ ਨਾਲ ਇਹ ਭਰੋਸਾ ਦਵਾਉਣਾ ਕਿ ਹਰ ਇੱਕ ਨਸ਼ਾ ਤਸਕਰ ਦਾ, ਹਰ ਇੱਕ ਜਿਹੜਾ ਨੌਜਵਾਨ ਇਸ ਬਿਮਾਰੀ ਦੇ ਨਾਲ ਗ੍ਰਸਤ ਹੈ, ਉਸ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਨੂੰ ਦੇਵਾਂਗਾ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਹੈਪੀ, ਚਲੋ ਕੋਈ ਫੋਟੋ ਹੋ ਗਈ।